ਪਿਛਲੇ ਦਿਨਾਂ ਦੇ ਵਿੱਚ ਜਿਹੜਾ ਕੁਦਰਤੀ ਕਰੋਪੀ ਨੇ ਸਾਡਾ ਇਮਤਿਹਾਨ ਲਿਆ, ਅਸੀਂ ਬਹੁਤ ਜੱਦੋ-ਜਹਿਦ ਕਰਕੇ ਇਸ ਕਰੋਪੀ ਦਾ ਸਾਹਮਣਾ ਕੀਤਾ। ਸੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜੋ ਮਿਸ਼ਨ ਚੜ੍ਹਦੀ ਕਲਾ, ਉਹ ਮੈਨੂੰ ਲੱਗਦਾ ਵਾਕਈ ਸਾਡੇ ਲੋਕਾਂ ਦੇ ਲਈ ਚੜ੍ਹਦੀ ਕਲਾ ਹੋ ਨਿਬੜੇਗਾ। ਪੰਜਾਹ ਤੋਂ ਉੱਪਰ ਪਿੰਡ ਪ੍ਰਭਾਵਿਤ ਹੋਏ, ਸਾਡੇ ਪਸ਼ੂ ਧਨ ਦਾ ਵੀ ਨੁਕਸਾਨ ਹੋਇਆ, ਸਾਡੇ ਘਰਾਂ ਦਾ ਨੁਕਸਾਨ ਹੋ ਗਿਆ, ਅਸੀਂ ਬੇਘਰੇ ਹੋ ਗਏ। ਇੱਕ ਹੰਝੂ ਨਹੀਂ ਸੀ ਨਿਕਲਦੇ, ਪਰ ਕੁਛ ਕਿਹਾ ਵੀ ਨਹੀਂ ਜਾਂਦਾ ਸੀ, ਇੰਨਾ ਮਨ ਭਾਵੁਕ ਹੁੰਦਾ ਸੀ। ਅਸੀਂ ਸਾਰਿਆਂ ਨੇ ਇੱਕੋ ਹੀ ਮਿਸ਼ਨ ਤੇ ਕੰਮ ਕੀਤਾ ਕਿ ਅਸੀਂ ਆਪਦੇ ਲੋਕਾਂ ਨੂੰ ਬਚਾਉਣਾ, ਅਸੀਂ ਆਪਦੇ ਲੋਕਾਂ ਦੇ ਨਾਲ ਖੜੇ ਹੋਣਾ। ਸੋ ਉਸ ਮਿਸ਼ਨ 'ਚ ਅਸੀਂ ਕਾਮਯਾਬ ਹੋਏ ਹਾਂ। ਸੋ ਉਹਦੇ ਲਈ ਮੈਂ ਸਾਰਿਆਂ ਨੂੰ ਵਧਾਈ ਦਿੰਦੀ ਹਾਂ।
ਸਾਡੇ ਪਿਛਲੇ ਦਿਨੀ ਕੁਝ ਹੜ੍ਹਾਂ ਕਾਰਨ ਸਾਡੀ ਜਿਹੜੀ ਖੇਤੀ ਸਾਰੀ ਬਰਬਾਦ ਹੋ ਗਈ ਸੀ ਤੇ ਉਸ ਦੇ ਸਬੰਧ ਵਿੱਚ ਅੱਜ ਸਾਨੂੰ ਕੁਝ ਰਾਹਤ ਚੈੱਕ ਪੰਜਾਬ ਸਰਕਾਰ ਵੱਲੋਂ ਦਿੱਤੇ ਜਾ ਰਹੇ ਹਨ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜੀ।
ਔਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜੋ ਨਿਵੇਕਲੀ ਪਹਿਲ ਕਦਮੀ ਕੀਤੀ ਹੈ ਔਰ ਉਹਨਾਂ ਨੇ ਜੋ ਵਾਅਦਾ ਕੀਤਾ ਸੀ ਕਿ ਮੈਂ ਦੀਵਾਲੀ ਤੋਂ ਪਹਿਲਾਂ ਪਹਿਲਾਂ ਆਪਣੇ ਲੋਕਾਂ ਦੇ ਘਰਾਂ ਵਿੱਚ ਦੀਵੇ ਬਾਲ ਦਊਂਗਾ, ਸੋ ਉਹ ਵਾਅਦਾ ਉਹਨਾਂ ਨੇ ਪੂਰਾ ਕੀਤਾ।
ਪਿਛਲੇ ਕੁਝ ਦਿਨਾਂ ਦੇ ਵਿੱਚ ਮੀਂਹਾਂ ਦੇ ਕਰਕੇ ਹੋਏ ਹੜ੍ਹਾਂ ਦੇ ਨੁਕਸਾਨ ਕਰਕੇ ਸਾਡੇ ਨਰਮੇ ਫਸਲ ਤਬਾਹ ਹੋ ਗਈ ਸੀ। ਸਰਕਾਰ ਵੱਲੋਂ ਸਾਨੂੰ ਜਿਹੜਾ ਮੁਆਵਜ਼ਾ ਦਿੱਤਾ ਗਿਆ, ਉਸ ਦੇ ਲਈ ਮੈਂ ਸੀ ਐਮ ਭਗਵੰਤ ਮਾਨ ਜੀ ਦਾ ਧੰਨਵਾਦ ਕਰਦਾ।
ਜਿਨ੍ਹਾਂ ਨੂੰ ਲੱਗਦਾ ਸੀ ਕਿ ਸਾਡੇ ਘਰਾਂ ਦੀਆਂ ਚਾਰ ਦੀਵਾਰੀਆਂ ਹੀ ਖਤਮ ਹੋ ਗਈਆਂ, ਦੀਵੇ ਬਾਲਣ ਨੂੰ ਕੰਧਾਂ ਹੀ ਖਤਮ ਹੋ ਗਈਆਂ, ਸੋ ਉਹ ਮਿਸ਼ਨ ਜਿਹੜਾ ਦੀਵੇ ਬਾਲਣ ਦਾ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ। ਅਠਾਰਾਂ ਪਿੰਡਾਂ ਦੀ ਜਿਹੜੀ ਸੈਂਕਸ਼ਨ ਜਾਰੀ ਹੋਈ ਹੈ ਸਾਢੇ ਸੱਤ ਕਰੋੜ ਤੋਂ ਵੀ ਉੱਪਰ, ਉਹ ਇਹਨਾਂ ਪਿੰਡਾਂ ਨੂੰ ਅੱਜ ਤੋਂ ਸ਼ੁਰੂ ਕੀਤੀ ਜਾ ਰਹੀ ਹੈ।
ਮੇਰੇ ਚਾਰ ਕਿੱਲੇ ਨਰਮਾ ਸੀ, ਬਿਲਕੁਲ ਬਰਬਾਦ ਹੋ ਗਿਆ, ਸਾਰੇ ਪਾਣੀ ਖੜ੍ਹ ਗਿਆ ਸੀ। ਕੋਈ ਪਹਿਲਾਂ ਕੋਈ ਆਸ ਉਮੀਦ ਨਹੀਂ ਸੀ। ਇਹ ਸਰਕਾਰ ਪਹਿਲੀ ਸਰਕਾਰ ਹੈ ਜਿਹਨੇ ਆਪਦੇ ਵਾਅਦੇ ਤੇ ਖਰੀ ਉਤਰੀ ਹੈ ਤੇ ਗਿਣਵੇਂ ਦਿਨਾਂ ਦੇ ਵਿੱਚ ਮੁਆਵਜ਼ੇ ਦੀ ਜਿਹੜੀ ਹੈ ਇਹ ਰਾਸ਼ੀ ਵੰਡੀ ਹੈ। ਸੀ ਐਮ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਜੀ।
ਮੈਨੂੰ ਖੁਸ਼ੀ ਹੁੰਦੀ ਹੈ ਕਿ ਅੱਜ ਅਸੀਂ ਕਾਮਯਾਬ ਹੋ ਗਏ ਹਾਂ ਆਪਣੇ ਲੋਕਾਂ ਨੂੰ ਖੜੇ ਕਰਨ ਦੇ ਵਿੱਚ।